ਸਤਿ ਸ੍ਰੀ ਅਕਾਲ ਜੀ। ਸਵਾਗਤ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ 'ਤੇ ਪਹੁੰਚ ਗਏ ਹੁਣ ਅੱਜ ਬਾਜਰੇ ਕੋਲ, ਆਉਣ ਦੀ ਗੌਰਮੈਂਟ ਡਿਊਟੀ ਕਰਨ। ਮੈਂ ਕਿਹਾ ਵੀ ਪਹਿਲਾਂ ਕੱਖ ਵੱਢ ਲਈ ਜਾਈਏ, ਉਸ ਤੋਂ ਬਾਅਦ ਜੋ ਕੋਈ ਮਰਜ਼ੀ ਕਰੀ ਜਾਓ। ਦਿਖਾਉਂਦੇ ਆ ਤੁਹਾਨੂੰ। ਇਹ ਉਹੀ ਬਾਜਰਾ ਜਿਹੜਾ ਆਪਣਾ ਗਿਰ ਗਿਆ ਤਾਂ ਫਿਰ ਵੀ ਥੋੜ੍ਹਾ ਜਿਹਾ ਖੜ੍ਹਾ ਹੋ ਗਿਆ, ਵਧੀਆ ਹੋਇਆ ਵਾ ਬੂਟਿਆਂ ਵਿੱਚ। ਅੱਜ ਇਹਦਾ ਨੰਬਰ ਲੱਗ ਗਿਆ, ਅੱਜ ਤੇ ਇਹਦਾ ਵਾਢਾ ਸ਼ੁਰੂ ਆ। ਉਧਰ ਦੱਲੀ ਸਾਡਾ ਸੁਪਰ ਫਾਸਟ ਕੱਖ ਵੱਢ ਵੀ ਲਿਆ ਆ, ਇਹ ਨੰਬਰ ਪਹਿਲੇ ਪਰ ਆ। ਲਓ ਵੀ ਸਾਡਾ ਬੰਦਾ ਵੀ ਪਹੁੰਚ ਗਿਆ ਦਾਤੀ ਲੈ ਕੇ। ਦੱਲੀ ਆਊਂਗਾ, ਆਈ ਨਹੀਂ ਹੈਗਾ। ਦੱਲੀ ਆ ਕੇ ਖੜੂੰਗਾ ਬਸ। ਚੱਲ ਫਿਰ ਕਰੀਏ ਵੱਢਣਾ ਸ਼ੁਰੂ।
ਹਾਂਜੀ।
ਵਧੀਆ ਹੋਇਆ ਇਹ ਕੱਖ ਇਹ, ਅੱਜ ਤੇ ਇਹਨਾਂ ਦਾ ਵਾਢਾ ਹੁਣ। ਅਸਲ 'ਚ ਮੀਂਹ ਨਹੀਂ ਪਿਆ, ਜੇ ਕਿਤੇ ਮੀਂਹ ਪੈ ਜਾਂਦਾ ਫੇਰ ਇਹਨਾਂ ਨੇ ਗਲ ਜਾਣਾ ਤਾਂ ਗਿਰੇ ਵੀ ਨੇ, ਜਿੱਕਣਾ ਟੇਢੇ ਜਿਹੇ ਹੋ ਗਏ ਤੇ।
ਹਵਾ ਕਰਕੇ ਗਿਰ ਗਏ ਤੇ ਇੱਕ ਪਾਸੇ ਨੂੰ।
ਹਾਂ, ਹੁਣ ਠੀਕ ਆ। ਮੈਂ ਵੱਢਣਾ, ਵਾਢਾ ਲਾ ਦਈਏ, ਕੱਢ ਲਈਏ 10 ਦਿਨ ਜਿਹੜੇ ਨਿਕਲਦੇ ਆ। ਇੱਥੇ ਤੇ ਸ਼ੁਰੂ ਕਰਨਾ ਆਪਣੇ ਕਿਆਰੇ ਨੂੰ ਇੱਧਰ ਤੇ।
ਇੱਥੇ ਤੇ ਜੀ।
ਕਰਦੇ ਇੱਥੇ ਤੇ ਸ਼ੁਰੂ, ਚੱਲ।
ਕਰੀਏ ਸ਼ੁਰੂ ਫਿਰ।
ਚੱਲ। ਲਾ ਵੀ ਦੱਲੀ ਆ ਗਿਆ, ਹਟਿਆ ਨਹੀਂ ਹੈਗਾ। ਵੱਢ ਲਿਆ ਦੱਲੀ ਕੱਖ? ਤੇਰੀ ਰੀਸ ਨਹੀਂ ਰਾਤੇ ਹੋਣੀ, ਮੈਂ ਵੀ ਅੱਧਾ ਘੰਟਾ ਲੇਟ ਹੋ ਗਿਆ ਅੱਜ ਕੱਖ ਵੱਢਣ ਨੂੰ।
ਪਤਾ ਚੱਕਰ ਸਕੀਮ ਦੱਸਾਂ ਇੱਕ?
ਹਾਂ।
ਮੈਂ ਵਰਤਣੀ ਪੈਣੀ ਦਿਮਾਗ ਨਾਲ।
ਹਾਂ।
ਸ਼ਾਮ ਨੂੰ ਵੱਢ ਲਾ।
ਸ਼ਾਮ ਨੂੰ?
ਹਾਂ, ਸ਼ਾਮ ਨੂੰ ਵੱਢ ਕੇ ਬਸ ਸੁਬਾਹ ਚੱਕ ਲੈ ਜਾ।
ਸਵੇਰੇ ਚੱਕ ਲੈ ਜਾ। ਆ ਕਈ ਵਾਰੀ ਨਾ ਸ਼ਾਮ ਨੂੰ ਵੱਢੇ ਵਿੱਚ ਸੱਪ ਸੁੱਪ ਬਹਿ ਜੇ ਕਰਦਾ।
ਨਹੀਂ, ਮੈਂ ਇੱਕ ਨਹੀਂ ਕਰਦਾ।
ਤੂੰ ਪੰਗਾ ਨਹੀਂ ਲਈਦਾ, ਵੱਢੀ ਤਾਂ ਸਵੇਰੇ ਵੱਢ ਲੈ, ਜਦੇ ਕਿਆ ਲੱਗਦਾ, ਅੱਧਾ ਘੰਟਾ ਤਾਂ ਲੱਗਣਾ ਨਹੀਂ ਹੈਗਾ।
ਮੈਂ ਵੀ ਬਾਈ ਟਰਾਲੀ ਫੁੱਲ ਜਾਣੀ ਹੈ।
ਉਹ ਆਹੋ, ਚੱਲ ਤੈਨੂੰ ਪੌਣਾ ਘੰਟਾ ਲੱਗ ਜੂ, ਜੇ ਸਾਨੂੰ 10-15 ਮਿੰਟ ਲੱਗਦੇ ਆ।
ਨਹੀਂ ਸਾਹਿਬ ਸਿੰਘ ਲਿਆ ਟੁਕੜਿਆਂ ਵਿੱਚ ਸਾਰੇ।
ਹੁੰਦਾ ਮੈਂ ਲਾ ਦਈਏ ਵੱਢ ਅੱਜ।
ਲਾ ਦੇ, ਲਾ ਦੇ।
ਜੀਰੀ ਕਿੰਨੀ ਕੁ ਰਹਿੰਦੀ ਹਲੇ?
ਆਹ ਬਾਜਰਾ ਰਹਿ ਗਿਆ ਬਸ।
ਲੱਗ ਗਏ ਪਨੀਰੀ ਪੱਟਣ?
ਲਾਉਣ ਵੀ ਲੱਗ ਗਏ।
ਲਾਉਣ ਵੀ ਲੱਗ ਗਏ। ਹਾਂ। ਆ ਗਏ ਆ ਹੁਣ ਉਹ।
ਮੈਂ ਪਾ ਕੇ ਰੱਖ ਰੂਟਾਵੇਟਰ ਇੱਕ ਨਹੀਂ, ਇੱਕ ਹੀ ਪਾਣੀ ਲਾਤਾ।
ਆ ਤੇਰੇ ਸੁੱਕੇ ਜੇ ਕੱਦੂ ਕਰਤਾ।
ਹਾਂ।
ਚੱਲ ਵਧੀਆ, ਫਿਰ ਤਾਂ ਸਾਡੇ ਸਕੀਮ ਪਰ ਆ ਗਿਆ ਤੂੰ ਵੀ।
ਬਸ ਬਾਜਰਾ ਰਹਿ ਗਿਆ, ਬਾਕੀ ਆ ਰਹਿ ਗਿਆ ਬਸ।
ਅੱਛਾ। ਉਰੇ ਆਹ ਪਨੀਰੀ ਵਾਲਾ।
ਪਨੀਰੀ ਵਾਲਾ।
ਹੋਰ?
ਅਜੇ ਪੜ ਗਿਆ।
ਵੱਢ ਲਈਏ ਕੱਖ ਫਿਰ?
ਵੱਢ ਲਾ, ਵੱਢ ਲਾ।
ਦੇਖ ਲਾ।
ਵੱਢ ਲਾ।
ਹਾਂ। ਚੱਲ।
ਵੱਢ ਲੈਣੇ ਬਸ ਹੁਣ।
ਔਖਾ ਜ਼ਿਆਦਾ ਇਹ ਟਰਾਲੀ ਦਾ।
ਟਰਾਲੀ ਵਜਾ ਕਾਹਨੂੰ ਤਾਰਨੇ, ਵੱਢ ਲੈਣੇ ਆਪਾਂ ਨੇ।
ਨਾ, ਵੱਢ ਦੇਣੇ।
10 ਮਿੰਟ ਦਾ ਕੰਮ ਆ ਯਾਰ। ਸਭ ਤੋਂ ਪਹਿਲਾਂ ਕੱਖੇ ਵੱਢਣੇ ਹੁੰਦੇ ਸਵੇਰੇ, ਉਸ ਤੋਂ ਬਾਅਦ ਹੋਰ ਕੰਮ ਸ਼ੁਰੂ ਕਰਨਾ।
ਪਹਿਲਾ ਕੰਮ ਕੱਖ ਵੱਢਣਾ, ਜਿਹੜਾ ਡੇਲੀ ਦਾ ਏ।
ਹੈਂ?
ਜਿਹੜਾ ਡੇਲੀ ਦਾ ਹੀ ਏ ਤਾਂ।
ਇਹ ਤਾਂ ਡੇਲੀ ਦੀ ਗੌਰਮੈਂਟ ਦੀ ਡਿਊਟੀ ਹੈ ਤਾਂ।
ਡੇਲੀ ਉਹ ਵੱਢਦਾ, ਦੱਲੀ ਵੀ ਸਵੇਰੇ ਲੈ ਜਾਂਦਾ ਟਰੈਕਟਰ। ਜਦ ਮੈਂ ਹਲੇ ਗੋਹਾ ਸੁੱਟਣ ਜਾਂਦਾ ਹੁੰਦਾ ਰੇਹੜੀ ਤੇ।
ਦੱਲੀ ਦੀ ਰੀਸ ਕਿੱਥੇ ਹੋਣੀ?
ਹੋਰ।
ਅੱਜ ਚੱਲ ਸੋਚਣਾ ਪੈਣਾ, ਚੱਕ ਕੇ ਮਟਾ ਦੇਣਾ।
ਚੱਲ ਫਿਰ ਕਰੀਏ ਸ਼ੁਰੂ।
ਪਹਿਲਾਂ ਬੜਾ ਕਿਰਾਇਆ ਵੀ ਹੈ ਦੇਸੀ ਉਹਦਾ।
ਲਓ ਜੀ, ਖੱਤੀ ਵੀ ਭਰਤੀ ਜਿਹੜੀ ਰਹਿੰਦੀ ਸੀ, ਜਿਹਦਾ ਪਾਣੀ ਦਾ ਰੌਲਾ ਪੈਂਦਾ ਤਾਂ ਬੰਦਾ ਆ ਗਿਆ ਸਾਡਾ ਕੱਦੂ ਕਰਨੇ ਨੂੰ। ਮਿਲੋ ਜੀ ਭੋਲੂ ਬਾਈ ਨੂੰ, ਬੰਦਾ ਪਹੁੰਚ ਗਿਆ।
ਚੱਲ, ਚੱਲ, ਚੱਲ। ਆ ਜਾ ਗਾਂਹ। ਮੈਂ ਕਹਿੰਦਾ ਉਰੇ ਤਾਂ ਪਹਿਲੀ ਵਾਰੀ ਧਾਨ ਲੱਗੇ ਹੋਣੇ ਮੇਰੇ ਹਿਸਾਬ ਨਾਲ, ਕਦੇ ਲਾਏ ਹੀ ਨਹੀਂ।
ਕਦੇ ਨਹੀਂ ਆਏ ਉਰੇ।
ਤੈਂ ਦੇਖੇ ਕਦੇ ਲੱਗੇ ਵੇ ਉਰੇ?
ਲੱਗੇ ਨਹੀਂ ਕਦੇ, ਪਹਿਲੀ ਵਾਰੀ ਲਾਉਣ ਲੱਗੇ।
ਮੈਂ ਵੀ ਨਹੀਂ ਕਦੇ ਲਾਏ ਉਰੇ, ਪਹਿਲੀ ਵਾਰੀ ਸ਼ੁਰੂ। ਉਹਦੇ 'ਚ ਤਾਂ ਲਾਉਂਦਾ ਤੂੰ ਤਾਂ।
ਆ
ਦੇਖ ਲੈ, ਕਹਿੰਦਾ ਪੈਪ ਦੇਖੀ, ਕਹਿੰਦਾ ਕਾਲਾ ਪੈਪਾਂ ਦਾ ਬਹੁਤ ਵੈਰੀ ਆ।
ਜਦ ਸਾਲੇ ਨੂੰ ਕੁਛ ਲਾਉਣਾ ਨਹੀਂ, ਟੁੱਟਣਾ ਨਹੀਂ ਉਹਨੇ।
ਮੇਰੀ ਗੱਲ ਸੁਣ, ਤੂੰ ਤੈਂ ਹੀ ਤਾਂ ਫਿੱਟ ਕਰਾਇਆ।
ਮਾੜਾ ਜਿਹਾ ਲੱਗਿਆ। ਮਾੜਾ ਜਿਹਾ ਲੱਗਿਆ।
ਤੈਂ ਹੀ ਫਿੱਟ ਕਰਾਇਆ। ਤੈਂ ਹੀ ਕਰਾਇਆ ਫਿੱਟ ਉਦਣ।
ਮੈਂ ਕਿੱਥੇ ਕਰਾਇਆ? ਮੈਂ ਤਾਂ ਪਟਾ ਕੇ ਗਿਆ, ਤੁਸੀਂ ਹੋਰ ਪਾਸੇ ਪੱਟ ਦਿੱਤੇ, ਮੈਂ ਹੋਰ ਪਾਸੇ ਪੱਟ ਕੇ ਗਿਆ।
ਹਾਂ।
ਇੰਨਾ ਦੂਏ ਪਾਸੇ ਤੋਂ ਫਿਰਦਾ।
ਅੱਛਾ।
ਉਹ ਨਾਲ ਕਿੱਥੇ ਦਾ?
ਹਾਂ।
ਦੇਖਣ ਗਏ ਤੇ ਆਪਣੇ ਵਾਸਤੇ।
ਹਾਂ।
ਵਿਹਲਾ ਨਾ ਬੈਠਾ।
ਇਹ ਪੱਟ ਦਾ ਟੋਆ ਇੱਥੇ।
ਹਾਂ।
ਪੈਪ ਇਹਦਾ ਇੱਧਰ।
ਹਾਂ।
ਤੇ ਕੱਢ ਕੇ ਗਿਆ, ਪੈਪ ਦਿਖਾ ਗਿਆ, ਕੱਢ ਗਿਆ ਇਹ। ਇਹਦੇ ਬਾਅਦ ਇਹਨਾਂ ਨੇ ਕਰਿਆ, ਇਹਨਾਂ ਨੇ।
ਤੈਂ ਤਾਂ ਕਿਹਾ ਵੀ ਕੰਮ ਲਾ ਕੇ ਰੱਖੀਂ ਇਹਨਾਂ ਨੂੰ।
ਹਾਂ।
ਹਾਂ।
ਮੈਂ ਕਿਹਾ ਆਹ ਵੀ ਨਿਬੇੜ ਦਈਏ ਅੱਜ, ਭਈਏ ਕਹਿੰਦੇ ਭੱਜ ਜਾਣਾ।
ਪਨੀਰੀ ਤੇਰੀ ਛੋਟੀ ਛੋਟੀ।
ਐ ਟਾਈਮ ਸਿਰ ਲਾਈਟ ਆ ਗਈ ਪਰ।
ਹੋ ਗਈ ਤੇ ਸੁਕਾ ਤੀ ਇੱਕ ਵਾਰੀ ਹੋ ਗਈ।
ਜੇ ਨਾ ਆਉਂਦੀ ਲਾਈਟ, ਅੱਜ ਜਨਰੇਟਰ ਲਾਉਣ ਦੀ ਸਲਾਹ ਤੀ ਫਿਰ ਤਾਂ। ਰਾਤ ਆ ਗਈ ਪਰ।
1 ਵਜੇ ਆਈ ਮੇਰਾ ਖਿਆਲ।
ਭਈਏ ਆਈ ਤਾਂ
8 ਵਜੇ ਰੱਖੂਗੀ ਮੈਨੂੰ ਲੱਗਦਾ।
ਆਈ ਲਾਈਟ 12:30 ਏ।
ਹਾਂ।
ਵੀਰ ਆਟੋਮੈਟਿਕ ਚੱਕ ਗਿਆ।
ਹਾਂ।
2:30 ਵਜੇ ਨਤੀਏ ਦੀ ਅੱਖ ਖੁੱਲ੍ਹੀ ਹੋਣੀ।
ਹਾਂ।
ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਸਰਦਾਰ ਜੀ ਲਾਈਟ ਆ ਗਈ। ਮੈਂ ਮੋਟਰ ਚੱਲਦੀ? ਕਹਿੰਦਾ ਮੋਟਰ ਤਾਂ ਚੱਲਦੀ ਓ ਨਹੀਂ।
ਹਾਂ।
ਮੈਂ ਮੋਟਰ ਕਾਹਤੇ ਨਹੀਂ ਚੱਲਦੀ? ਚੱਲ ਮੈਂ ਆਇਆ, ਆ ਕੇ ਦੇਖਿਆ ਆਟੋਮੈਟਿਕ ਚੱਕਿਆ ਵਾ। ਤਾਂ ਫਿਰ ਮੈਂ ਚਲਾ ਕੇ ਗਿਆ। ਮੈਂ ਵੀਰ ਨੂੰ ਫਿਰ 3 ਵਜੇ ਫੋਨ ਕਰਿਆ, ਮੈਂ ਤੂੰ ਚੱਕ ਗਿਆ ਤਾਂ?
ਹਾਂ।
ਕਹਿੰਦਾ ਮੈਂ ਚੱਕ ਗਿਆ ਤਾਂ। ਮੈਂ ਚੱਲ ਕੋਈ ਨਹੀਂ, ਚੱਕ ਗਿਆ ਤਾਂ।
ਚੱਲੀਆਂ ਵੀ ਦੱਲੀ ਦਾ ਫੋਨ ਆਇਆ ਤਾਂ ਕਹਿੰਦਾ ਮੋਟਰ ਚੱਲਦੀ ਆ, ਮੂੰਹ ਹਾਂ, ਕਹਿੰਦਾ ਮੈਂ ਕਿਹਾ ਭਾਈ ਉਹ ਗਿਆ ਹੋਇਆ
ਉਹ ਤਾਂ ਮਿਲਿਆ ਤਾਂ ਮੈਨੂੰ ਵੀਰ।
ਭਰੇ ਵੀ ਹੋਣੇ ਆ।
ਤੇਜ਼ ਦੇ ਨੂੰ ਚੱਲਦੀ ਤੀ ਕਹਿੰਦਾ।
ਅੱਛਾ, ਅੱਛਾ। ਤੇ ਜਿਹੜਾ ਨੂੰ ਮੌਜ ਲੱਗੀ ਹੋਈ ਉੱਥੇ ਉਹਨਾਂ ਨੂੰ ਸਾਰਿਆਂ ਨੂੰ।
ਮੈਂ ਲਾ ਦੀ। ਪਹਿਲੀ ਵਾਰੀ ਲੱਗਣੇ ਕਾਲੇ ਧਾਨ ਉਰੇ। ਕੋਈ ਗੱਲ ਨਹੀਂ ਤਾਂ ਠੀਕ ਆ, ਮੈਂ ਗੱਲ ਕਰਦਾ ਮੈਂ।
ਆਹ ਕਿੱਦਾਂ ਸੁਕਾਤੀ?
ਪਤਾ ਹੀ ਨਹੀਂ ਕਿੱਕਣਾ ਸੁੱਕ ਗਈ ਯਾਰ।
ਇਹ ਤਾਂ ਗੁਰਦੁਆਰੇ ਵਾਲੇ ਨੂੰ ਕਹਿ ਦੇ ਭਾਈ ਹੁਣ ਉਹਦੇ ਤੇ।
ਹਾਂ, ਅੰਦਰ ਕਰਾ ਦੀਂ ਤੂੰ ਗੁਰਦੁਆਰੇ ਵਾਲਾ ਵੀ, ਨਾਲੇ ਆਪ ਨੂੰ ਵੀ।
ਲੈ, ਵੇਲੇ ਕੁ ਵੇਲੇ ਵੱਢ ਕੇ ਉਹ ਲੈ ਜਾਓ ਅੰਦਰ ਨੂੰ ਕਿਹਾ ਉੱਥੇ।
ਗੌਰਮੈਂਟ ਦੀ ਚੀਜ਼ ਆ।
Government, government.
ਹੈ ਤਾਂ ਭਲਾ ਗੌਰਮੈਂਟ ਵੀ ਆਪਣੀ ਆ, ਪਰ ਜੇ ਖੜੀ ਆ ਤਾਂ ਗੌਰਮੈਂਟ ਦੀ ਚੀਜ਼ ਆ।
ਨਹੀਂ, ਸੁੱਕੀ ਐ, ਇਹ ਕਿਹਾ ਹੁਣ ਕੰਮ।
ਸੁੱਕੀ ਵੀ ਨਹੀਂ ਵੱਢਦੀ ਗੌਰਮੈਂਟ, ਦੇਖੀ ਅਸੀਂ ਕਿੱਕਣਾ ਖੜੀਆਂ, ਉਹ ਉਹਦੇ ਪਰਾਂ ਖੜੀ ਸੁੱਕੀ ਤੇਰੇ ਖੇਤ 'ਚ ਵੀ।
ਨਿਸ਼ਾਨੀਆਂ ਲਾ ਜਾਂਦੇ ਆ।
ਨਿਸ਼ਾਨੀ ਲਾ ਜਾਣੀ ਬਸ।
ਇੱਕ ਐ ਟੁੱਟੀ ਜਾਣੇ ਟਾਹਣੇ।
ਗਿਰ ਕੇ ਵੱਜਦੇ ਸੜਕ ਭਰਾਂ ਨਾਲੇ ਸਾਰੀ, ਦੇਖ ਲੈ। ਚੱਲ ਕਰ ਸ਼ੁਰੂ ਕਾਲੇ, ਬਣਾ ਦੇ ਆ ਲੇਲੀ।
ਇਹਦੀ ਗਰਾਰੀ ਪੈਣੇ ਵਾਲੀ ਹੈ ਨਾ?
ਸਲਫ ਦੀ ਗਰਾਰੀ ਪੈਣੀ।
ਸਲਫ ਦੀ ਕਿ ਦੂਈ? ਲੈ।
ਆਏ ਨਹੀਂ ਆਹ ਲਾ ਕੇ ਟਾਇਰ ਚੱਲ।
ਟਾਇਰ ਕਿੱਥੇ ਹਿਲ ਜੂ ਕੱਦੂ ਚ?
ਰਾਮ ਨਾਲ ਮੇਰੀ ਮਾਰਨਾ।
ਹਾਂ।
ਇਹ ਤਾਂ ਸਾਈਡ ਦੀ ਉੱਧਰ।
ਯਹਾਂ ਪੀ ਲੈ ਲਈ।
ਨਾ ਉੱਪਰ ਦੇ ਪੂੰਛ ਜੀ ਤੋੜ ਦੇ।
ਹੈਂ?
ਜਿਹੜੀ ਉੱਪਰ ਦੇ ਪੂੰਛਾਂ ਜਿਹੀਆਂ ਨਾ, ਉਹ ਤੋੜ ਦੇ।
ਤੋੜ ਕੇ ਲਾਉਂਗਾ।
ਠੀਕ ਹੈ, ਨਹੀਂ ਤਾਂ ਇਹ ਨਾ ਪੱਤੇ ਐਂ ਗਿਰ ਜਾਂਦੇ ਆ, ਉਹ ਪਾਣੀ ਉਹ ਦੱਬ ਲੈਂਦਾ। ਸਮਝ ਗਿਆ? ਨਾਲ ਵਾਲੀ ਸ਼ਾਮ ਨੂੰ ਦਵਾਈ ਪਾ ਦੇ ਬਾਈ ਨੂੰ, ਕੋਈ ਦਿਨ ਦੀ ਧੁੱਪ ਲਵਾ ਦੀ, ਮਤਲਬ ਸੁਕਾ ਦੀ ਇੱਕ ਵਾਰੀ, ਸਮਝ ਗਿਆ? ਫੇਰ ਭਰੀ ਬਹਿ ਕੇ। ਫਿਰ ਜਿਹੜਾ ਡੱਕਾ
ਇਹ ਤਾਂ ਉਹੀ ਸੁੱਕ ਜਾਣਾ, ਪਾਣੀ ਬਹੁਤ ਪੀਂਦਾ ਖੇਤ।
ਫੇਰ ਚੱਲ ਪੈਂਦਾ।
ਇਹ ਚ ਕਦੇ ਪਾਣੀ ਲੱਗਿਆ ਤਾਂ ਹੈ ਨਹੀਂ ਇਹਨੂੰ।
ਸੁੱਕਦਾ ਨਹੀਂ ਆ ਰਿਹਾ, ਰੂਟਾਵੀਟਰ ਵਾਲਾ ਛੇਤੀ ਸੁੱਕਦਾ ਨਹੀਂ।
ਤਾਂ ਹੀ ਤਾਂ ਰੂਟਾਵੀਟਰ ਤੇ ਕਰਾਇਆ।
ਹਾਂ।
ਮੈਂ ਟਰੈਕਟਰ ਕਾਹਨੂੰ ਲਵੇੜਨਾ, ਜਾਂ ਲਵੇੜਿਆ ਹੀ ਨਹੀਂ ਹੈਗਾ।
ਮੈਂ ਵੀ ਮੈਂ ਕਿਹਾ ਚੱਲ, ਮੈਂ ਵੀ ਨਹੀਂ ਕਰਵਾਇਆ ਤਾ।
ਚੱਲ ਠੀਕ ਆ, ਚੰਗਾ ਫਿਰ ਜਾ। ਲੋ ਬਾਈ, ਮਲਕੀਤ ਬਾਈ ਆ ਕੋ ਪਹੁੰਚੇ ਵੇ ਆ।
ਸਤਿ ਸ੍ਰੀ ਅਕਾਲ ਜੀ।
ਉਧਰ ਥੋੜਾ ਜਿਹਾ ਔਖਾ ਹੋਇਆ ਵਾਲੇ।
ਕੌਣ?
ਤੂੰ।
ਉਹ ਮੈਂ
ਯਾਰ ਔਖਾ, ਜਿਹੜਾ ਔਖਾ ਹੁੰਦਾ, ਔਖਾ ਬੰਦਾ ਤਾਂ ਬੋਲਣ ਨੂੰ ਹੱਸਦਾ, ਉਹ ਤਾਂ ਖੁਸ਼ ਹੈ। ਤੂੰ ਉਹਨੂੰ ਔਖਾ ਕਾਹਦੇ ਕਹਿੰਦਾ?
ਉਹ ਮਿੰਨਾ ਮਿੰਨਾ ਜਿਹਾ ਹੱਸਿਆ, ਕੋਈ ਗੱਲ ਹੋਈ ਆ।
ਮਿੰਨਾ ਜੇ ਹੱਸਿਆ, ਇਹਦਾ ਮਤਲਬ ਖੁਸ਼ੀ ਆ ਉਹ।
ਨਹੀਂ।
ਹਾਂ।
ਨਹੀਂ।
ਔਖਾ ਨਾ ਕਹਿ, ਤੂੰ ਕਹਿ ਵੀ ਕੋਈ ਗੜਬੜ ਲੱਗਦੀ ਹੈ।
ਉਹੀ ਕਿਹਾ।
ਹਾਂ, ਵੀ ਔਖਾ
ਵੀ ਕੋਈ ਗੜਬੜ ਹੈਗੀ ਆ।
ਨਹੀਂ, ਮੈਂ ਤਾਂ ਪਾਵਰ ਬੈਂਕ ਦਾ ਕਰਦਾ, ਮੈਂ ਕਿਹਾ ਪਾਵਰ
ਪਾਵਰ ਬੈਂਕ ਗੱਗੇ ਵਾਲਾ ਲੈ ਲੈ, ਵਿਹਲਾ ਹੀ ਆ।
ਹਾਂ।
ਜਿਹੜਾ ਚਾਰਜ ਆ ਉਹ।
5 ਮਿੰਟ ਦਾ ਕਲੇਸ਼ ਹੋਈ ਗਿਆ ਪਾਵਰ ਬੈਂਕ ਬਿਨਾਂ।
ਪਾਵਰ ਬੈਂਕ ਪਿੱਛੇ ਤਾਂ ਲੜਦੇ ਆ ਪਹਿਲਾਂ ਬੈਠੇ।
ਮੈਂ ਆਹ ਉੱਥੇ ਲੈ ਕੇ ਆਇਆ ਸੈਲਰ ਜਾ ਕੇ।
ਉਹ ਫਿਰ ਤਾਂ ਕਿਆ ਹੋਊਗਾ, ਉਹਨੂੰ ਵੀ ਚੈੱਕ ਕਰ ਲੈਣ ਵੀ ਲੱਗਦਾ ਫਿਰ ਇਹੋ ਜਿਹੇ ਲੈ ਆਊਗਾ। ਪਰ ਚੈੱਕ ਤਾਂ ਹੋਰ ਵੀ।
ਲੈ ਲੈ, ਵੀਡੀਓ ਬਣਾ ਲਈ ਫੇਰ ਬਾਈ ਤੂੰ।
ਹਾਂ।
ਲੈ ਲੈ, ਵੀਡੀਓ ਬਣਾ ਲਈ ਆਪ।
ਲੱਗ ਜਾਣਾ ਇਹਨੂੰ, ਲੱਗ ਜਾਣਾ।
ਬਸ ਫਿਰ।
ਚੱਕਰ
ਆ ਗਿਆ, ਜਿੰਨੇ ਟਾਈਮ ਵੀਡੀਓ ਬਣਨੀ, ਓਨੇ ਟਾਈਮ ਆਪਣਾ ਕਰ ਲੈਣਾ।
ਟਾਈਮ ਘੱਟ ਕੱਢਦੀ ਆਈਫੋਨ ਦੀ।
ਉਹ ਮੋਟਰਸਾਈਕਲ ਵਾਲੀ ਬੈਟਰੀ ਰੱਖੋ ਆਪਣੇ ਨਾਲ। ਬੈਟਰੀ ਬਣਾ ਕੇ ਇੱਥੇ ਆਪਣੀ ਲੱਕ ਨਾਲ ਲਾ ਕੇ ਰੱਖੋ।
ਪਾਵਰ ਬੈਂਕ ਰੱਖੋ।
ਹੋ ਗਈ ਹੋਣੀ ਵਾਲੀ ਲੇਜ਼ਰ ਵਾਲੀ।
ਹਾਂ, ਲੇਜ਼ਰ।
ਲੇਜ਼ਰ ਵਿਹਲਾ ਹੀ ਹਲੇ।
ਆ ਸਭ ਤੋਂ ਵਧੀਆ ਪੁਆਇੰਟ।
ਜਦ ਮਰਜ਼ੀ ਦੇਖ ਲਓ ਤੇ ਫੋਨ ਡਾਊਨ।
ਝੋਲਾ ਜਿਹਾ ਕੱਛ 'ਚ ਪਾ ਕੇ ਰੱਖੋ।
ਫੋਨ ਡਾਊਨ।
ਦੋਹੇ ਆ, ਦੋਹੇ ਆਪਣੇ ਪਾਵਰ, ਉਹਨਾਂ ਨੂੰ ਬਣਾ ਲੈ ਡੀਸੀ।
ਨਾ ਗੱਗੇ ਦਾ ਚਾਰਜ ਦੇਖਿਆ ਮੈਂ ਕਦੇ ਪੂਰਾ, ਉਹਦਾ ਡਾਊਨ ਰਹਿੰਦਾ, ਇੱਧਰ ਇਹਦਾ ਤਾਂ ਰਹਿੰਦਾ ਹੀ ਰਹਿੰਦਾ।
ਉਹ ਮੇਰੀ ਸੁਣ ਗੱਲ, ਮੇਰਾ ਚਾਹੇ 4 ਵਜੇ ਨਾ ਹੋਏ, ਮੈਂ ਕਦੇ ਕਿਹਾ ਮੈਨੂੰ ਪਾਵਰ ਬੈਂਕ ਦੇ ਦੇ?
ਹਾਂ।
ਫੇਰ ਇਹਦਾ ਜਾਬੀ ਇਹੀ ਕੁਛ ਹੈ। ਜਾਬੀ ਘਰ ਤੇ ਪਾਵਰ ਬੈਂਕ ਨਹੀਂ ਯਾਰ।
ਪਾਵਰ ਬੈਂਕ ਨਹੀਂ।
ਇੱਕ ਹੋਰ ਆ ਨਾ।
ਉਹ ਜਿਹੜੇ ਬੈਟਰੀਆਂ ਨਾ ਚੱਲਦੀਆਂ ਰਹੂਗੀਆਂ ਉਹ।
ਉਹ ਰਾਤ ਨੂੰ ਕਰਕੇ ਨਹੀਂ ਪੈਂਦਾ।
ਰਾਤ ਨੂੰ ਕਰ ਲਾਓ ਪੰਪ ਬੈਠਣਾ ਮੈਂ।
ਰਾਤ ਦਾ ਤਾਂ ਮਤਲਬ ਨਹੀਂ, ਜੇ ਸਵੇਰ ਟਾਈਮ ਸਾਜਰੇ ਉੱਠ ਕੇ ਲਾ ਲੈ, ਅੱਧਾ ਪੌਣਾ ਘੰਟਾ ਝਾਲ ਚੱਲਦਾ। ਮੈਂ 4 ਵਜੇ ਉੱਠਦਾ, ਪਹਿਲਾਂ ਫੋਨੇ ਚਾਰਜ ਲਾਉਣਾ, ਉਹਦੇ ਬਾਅਦ ਆ ਗੋਹਾ ਗੋਹਾ ਚੱਕ ਕੇ ਜਿਹਨੂੰ ਨਿਬੜ ਜਾਣਾ ਕੰਮ।
ਬਸ ਇਹੀ।
ਇੱਧਰ ਮੈਂ ਧੰਨ ਦਾ ਮੇਰੇ ਕੋਲ ਹੁੰਦੀ ਨਹੀਂ ਫੋਨ ਕਦੇ।
ਦੇਖੀ।
ਆ ਹੁਣ ਤਾਂ ਕੋਲੇ ਆ।
ਉਹਦੇ ਪਿੱਛੇ ਰੱਖਿਆ ਵਾ।
ਉਹ ਪਾਵਰ ਬੈਂਕ ਕਿੰਨੇ ਲੈ ਕੇ ਦਿੱਤੇ ਉਹਨੂੰ ਯਾਰ? ਕਿੰਨੇ ਪੁੱਛ ਕੇ ਨੇ ਪਾਵਰ ਬੈਂਕ ਲੈ ਦਿੱਤੇ? ਲੀਡਾਂ ਸਭ ਕੁਝ ਖਰਾਬ।
ਉਹ ਦੱਸਦਾ ਤਾਂ ਹੈਗਾ ਮਲਕੀਤ ਬਾਈ, ਕਹਿੰਦਾ 10 ਤਾਂ ਲੀਡਾਂ ਪਈਆਂ।
ਯਾਰ ਹੁਣ ਦੋ ਲਿਆ 800-800 ਦੀਆਂ।
ਖਰਾਬ ਹੋਈ ਜਾਂਦੀਆਂ, ਓਰੀਜਨਲ ਰੀੜ ਨਹੀਂ ਨਾ ਹੈਗੀ।
800 ਦੀ ਨਕਲੀ ਆਉਂਦੀ।
ਯਾਰ ਨੀਜਰ, ਮੇਰੀ ਗੱਲ ਸੁਣ ਪੰਮੇ।
ਓਰੀਜਨਲ ਤਾਂ ਬਹੁਤ ਮਹਿੰਗੀ।
18 ਹੋਈ ਦੋ ਲੈ ਕੇ ਆਏ, 1900 ਦੀ ਲਿਆਉਂਦਾ, ਇੱਕ ਓਰੀਜਨਲ ਲਿਆਉਂਦਾ।
ਉਹ ਯਾਰ, ਇੱਕ ਅਸਲ 'ਚ ਨਾ 1900 ਵਾਲੀ ਨੇ ਵੀ ਖਰਾਬ ਹੋਣਾ, ਉਹਨੇ ਵੀ ਖਰਾਬ ਹੋਣਾ, ਉਹ ਦੋ ਨਾਲ ਟਾਈਮ ਤਾਂ ਕੱਢ ਦੇਣਾ।
ਉਹ ਟੈਗ ਖਾ ਰਹੇ ਹੁੰਦੀ ਆ ਖਰਾਬ।
ਓਰੀਜਨਲ ਖਰਾਬ ਹੁੰਦੀ ਹੈ।
ਯਾਰ, ਉਹ ਪਤਾ ਕਿ 5000 ਦਾ ਸੂਟ ਲਊਗਾ ਜਿਹੜਾ। ਜੇ 1000 1000 ਨੂੰ 5
ਓਰੀਜਨਲ ਨਹੀਂ ਖਰਾਬ ਕਰਦੀ ਸੀ ਯਾਰ।
ਉਹ ਮਚੋਈ ਜਾਂਦਾ।
ਓਰੀਜਨਲ ਬਾਈ ਬਹੁਤ ਟਾਈਮ ਕੱਢਦੀ, ਉਹ ਨਹੀਂ ਖਰਾਬ ਹੁੰਦੀ।
ਓਰੀਜਨਲ ਨਹੀਂ ਖਰਾਬ ਹੁੰਦੀ।
ਤੇਰੀ ਬਾਈ, ਮੈਂ ਇਹਦੀ ਓਰੀਜਨਲ ਦੇਖੀ ਐ। ਉਹ ਤਿੰਦੇ ਨੇ ਪਤਾ ਨਹੀਂ ਕਿਆ ਤਾਂ ਮੂੰਹ 'ਚ ਐ ਪਾਈ, ਉਹ ਜਦੇ ਸੜ ਗਈ ਮੂਹਰੇ।
ਓਰੀਜਨਲ ਨਹੀਂ, ਉਹ ਡੁਪਲੀਕੇਟ।
ਆ ਠੀਕ ਹੈ, ਸਭ ਤੋਂ ਉੱਪਰ ਰੱਖਣਾ, ਕੋਈ ਰੀੜ ਨਹੀਂ ਲੱਗਣੀ।
ਉਹਦਾ ਡੁਪਲੀਕੇਟ ਸੀ ਓਰੀਜਨਲ ਥੋੜੀ।
ਉਹ ਮਲਕੀਤ ਸਿੰਘ, ਇਹ ਵੀ ਔਖਾ, ਦੋ ਫੋਨਾਂ ਨਾਲ ਦਾ ਕੰਮ ਹੈ, ਦੋ ਖੀਸੇ ਚਾਹੀਦੇ ਪਾਉਣ ਨੂੰ।
ਨਾ ਫੇਰ ਵੀ ਠੀਕ ਹੀ ਹੈ।
ਇਹਦਾ ਅੱਜ ਇਹ ਤਾਂ ਅੱਜ ਐਮਰਜੈਂਸੀ ਆ, ਮੈਂ ਲੈਣਾ ਪਿਆ ਮੈਨੂੰ ਉੱਤੇ ਸਾਹਿਬਜੋਤ ਤੇ।
ਪਾਵਰ ਬੈਂਕ ਉਹਦਾ ਹੌਲਾ ਹੀ ਹੈ।
ਸਾਰੇ ਕਵਰ ਤਾਰਨੇ ਪੈਂਦੇ ਆ, ਫੇਰ ਲੱਗਦਾ।
ਇਹਦੀ ਢੂਈ ਜੀ ਪਰ ਇੱਕ ਹੋਰ ਲਾ ਦੇਣਾ ਇਹ ਜਿਹਾ।
ਆ ਲੈ ਬਾਈ, ਨਾਲ ਹੋਇਆ ਵਾ ਸੈੱਟ ਲੈ।
ਹੁਣ ਤਾਂ ਜੇਬ 'ਚ ਪਾਇਆ ਵਾ, ਚਾਰ ਉਂਗਲ ਮੂਹਰੇ ਨੂੰ ਆਇਆ ਵਾ, ਜੇ ਇਹੋ ਜਿਹਾ ਗੈਲ ਜੁੜਿਆ ਹੋਵੇ ਤਾਂ ਪਾੜ ਦੇਵੇ ਜੇਬ ਨੂੰ। ਉਹਦੇ ਨਾਲ ਉੱਤੀ ਪ੍ਰੈਸ ਕਰਤੀ। ਇਹ ਗੱਗੇ ਰਾਂ ਦੇ ਭਾਈ, ਚਲੋ ਇਹਨਾਂ ਦਾ ਕੰਮ ਥੋੜਾ ਜ਼ਿਆਦਾ।
ਗੱਗੇ ਦਾ ਤਾਂ ਚੱਲ ਲੋਡ ਜ਼ਿਆਦਾ, ਗੱਗੇ ਦਾ।
ਇਹਨਾਂ ਨੂੰ ਲੋਡ ਪੈਂਦੀ ਰਹਿੰਦੀ। ਹੁਣ ਸਾਨੂੰ ਤਾਂ ਇੱਕ ਵਾਰ ਜਾ ਰਿਹਾ ਸੀ, ਫੋਨ ਸੁਣਨਾ ਮਾੜਾ ਮੋਟਾ ਕਦੇ, ਦੇਖ ਲਿਆ, ਇੱਕ ਅੱਧਾ ਗੀਤ ਸੁਣ ਲਿਆ ਵਿੱਚ ਨੂੰ ਕੋਈ। ਹੋਰ। ਆ ਇਹਦਾ ਟਰੈਕਟਰ ਦਾ ਹੋ ਸਕਦਾ ਭਾਈ, ਟਰੈਕਟਰ ਬਕਸਾ ਸੈੱਟ ਆ ਗਿਆ।
ਬਸ ਸਾਰੀ ਦਿਹਾੜੀ ਟਰੈਕਟਰ ਪਰ ਤਾਂ ਪੁੱਛੀ।
ਬਕਸਾ ਵੇਚਣਾ ਮਾਸੜ।
ਕਾਹਦੇ?
ਬਕਸਾ ਹੁਣ ਮਲਕੀਤ ਬਾਈ ਲਿਖਿਆ ਵਾ, ਕਿਹਨੂੰ ਵੇਚੂਗਾ ਉਹ?
ਮਲਕੀਤ ਬਾਈ ਦਾ ਕੱਢ ਦੇਣਾ ਵਿੱਚ।
ਉਹਦਾ ਫੋਟੋ ਵੀ ਨਿਕਲ ਜਾਂਦੀ ਹੈ ਜੀ ਮੱਝ ਦਾ।
ਕਿੰਨਾ ਕੁ ਬੜਾ ਛੋਟਾ?
ਬਕਸਾ ਕੈ ਫੁੱਟ ਦਾ ਉਹ, ਕੈ ਫੁੱਟ ਦਾ, ਇਹ ਦੱਸ ਕੇ ਸਾਨੂੰ।
ਉਹ ਦੇਖ ਲੈ, ਜੇ ਰਿਸ਼ਤੇਦਾਰਾਂ ਨੇ ਲੈਣਾ ਕਿ ਸਾਰਾ ਸਾਰਾ ਸੈੱਟ ਹੀ ਬਣ ਜਾਣਾ।
ਉਹ ਹਾਲ।
ਆ ਯਾਰ, ਟਰੈਕਟਰ ਦੇ ਨਿਬੇੜੇ ਉਹ।
ਨਿਬੜ ਜਾਣਾ ਟਰੈਕਟਰ ਦਾ ਵੀ।
ਟਰੈਕਟਰ ਦਾ ਨਿਬੜ ਜਾਣਾ ਹੁੰਦਾ।
ਹਾਂ, ਫਿਰ ਬਕਸਾ
ਵਧੀਆ ਯਾਰ, ਨਾ, ਨਾ, ਠੀਕ ਹੈ ਜਿੱਕਣਾ ਉਹਨਾਂ
ਨਾਲੇ ਉਹਨਾਂ ਦਾ ਸੈੱਟ ਬਣ ਜਾਣਾ ਸਾਰਾ ਉਸ ਤਰ੍ਹਾਂ ਹੀ ਫਿਰ।
ਹੋਰ ਠੀਕ ਹੈ।
ਉਹ ਤਾਂ ਪਿਆ ਹੀ ਹੈ।
ਫੋਟੋ ਆਪਣੀ ਕੱਢ ਕੇ ਆਉਣੀ ਜੀ, ਮਰਜ਼ੀ ਕਰ ਲਓ।
ਸਰਨਾ ਹੈਗਾ।
ਨਹੀਂ।
ਉਹ ਜਿਹੜੇ ਥੱਲੇ ਪੱਤੀਆਂ, ਪੱਤੀਆਂ ਨੂੰ ਪੁੱਛਦੇ, ਕਹਿੰਦੇ ਪੱਤੀਆਂ ਵਿੱਚ ਖੋਲਿਆ ਪਿਆ।
ਕਿਹੜੇ?
ਮੈਂ ਕਿਹਾ ਯਾਰ ਪਤਾ ਨਹੀਂ ਲਾਈਟਾਂ ਤੇ, ਪਤਾ ਨਹੀਂ ਹਾਰਨ ਤੇ, ਇਹਦੇ ਮੂਹਰੇ ਮੂਹਰੇ ਦੋ ਪੱਤੀਆਂ।
ਉਹਨਾਂ ਨਾਲ ਪਹਿਲਾਂ ਗੱਲ
ਉਹਦਾ ਹਾਰਨ ਤੇ, ਉਹਦਾ ਹਾਰਨ ਥੋੜੀ ਰੱਖਣੇ ਛੱਡਣੇ ਤੇ ਅੱਧ ਪਤਾ ਕਿੰਨੇ ਮਹਿੰਗੇ ਹਾਰਨ
ਤੁਸੀਂ ਬਕਸਾ ਕਾਹਤੇ ਖੋਲਿਆ ਤਾਂ?
ਉਹ ਕਹਿੰਦੇ ਨਹੀਂ।
ਗੱਲ ਕਰੀ ਆ।
ਉਹ ਕਰੀ ਤਾਂ ਹੈਗੀ ਸੀ, ਹਾਰਨ ਤੇ ਵੀ ਕਰੀ ਸੀ। ਹੁਣ ਜੇ ਬਕਸਾ ਦੇਣਾ ਹੈ, ਫਿਰ ਉਹ ਵੀ ਦੇ ਦਿਓ, ਲਾਈਟਾਂ ਵੀ, ਪੈਸੇ ਦਿਵਾ ਦਾਂਗੇ। ਉਹ ਕਹਿੰਦੇ ਬਕਸਾ ਦੀ ਫ੍ਰੀ ਦੇਣਾ ਹੈ।
ਚੱਲ ਜੇ ਪੈਸੇ ਦੇਣੇ ਫਿਰ ਲੈ ਲਿਓ ਭਾਈ।
ਹਾਂ ਯਾਰ, ਬਕਸੇ ਦੇ ਪੈਸੇ ਹੀ ਦੇਣੇ ਤੇ ਫ੍ਰੀ ਦਾ ਹੀ ਦੇਣਾ ਹੈਗਾ।
ਪਾ ਕੇ ਮੁੱਲ, ਉਹ ਤਾਂ ਕੋਈ ਚੱਕਰ ਨਹੀਂ, ਲੈ ਲਿਓ।
ਜਿਹੜੀਆਂ ਬਕਸੇ 'ਤੇ ਲਾਈਟਾਂ ਹੋਈਆਂ, ਜੋ ਵੀ ਲਾਈਟਾਂ ਵਾਧੂ
ਮੈਂ ਤਾਂ ਐਂ ਕਹਿੰਦਾ ਵੀ ਉਹਦਾ ਕੋਲ ਜੇ ਉਹਨੇ ਆਪਣੇ ਰਿਸ਼ਤੇਦਾਰ ਨੇ ਲਿੱਤਾ, ਉਹਦਾ ਸਾਰਾ ਪ੍ਰੋਜੈਕਟ ਸਹੀ ਹੋ ਜਾਣਾ।
ਲੱਤਾ ਉਹਨਾਂ ਨੂੰ ਨਾ ਗੱਲ ਹੋਈ ਵੀ ਤੁਹਾਡਾ, ਉਹਨਾਂ ਨੇ ਇਹ ਕਿਹਾ ਵੀ ਤੁਹਾਡਾ ਟਰੈਕਟਰ 10 ਦਿਨ ਸਾਨੂੰ ਦੇ ਦਿਓ, ਅਸੀਂ ਕਰ ਦੇਣਾ।
ਨਾ, ਨਾ, ਠੀਕ ਹੈ।
5 ਦਿਨ ਬਾਅਦ ਉਹਨਾਂ ਨੇ ਫੋਨ ਕਰਕੇ ਪੁੱਛਣਾ ਫੇਰ ਵੀ ਹਾਂ ਕਿੱਕਣਾ ਬਣਿਆ, ਕਹਿੰਦੇ ਤੁਹਾਨੂੰ ਦੱਸੂਗੇ ਸਾਰਾ ਕੁਝ।
ਅਸੀਂ ਤਾਂ ਡਾਊਨ ਸੀਲਿੰਗ ਵੀ ਕਹਿੰਦੇ ਖੋਲਣੀ ਆ, ਉਹ ਕਹਿੰਦਾ ਹੁਣ ਛੱਡ ਦਿਓ ਯਾਰ।
ਪਰ ਮੈਨੂੰ ਲੱਗਦਾ ਨਹੀਂ ਹੈਗਾ, ਏਜੰਸੀ ਵਾਲੇ ਥੋੜੇ ਜਿਹੇ ਉਹਦੇ ਵਿੱਚ ਫਿਰਦੇ ਤੇ ਵੀ ਜੇ ਕਿਤੇ ਕਾਗਜ਼ ਸਾਡੇ ਬਣ ਗਏ ਵੀ ਸ਼ਾਇਦ ਇਹ ਵੱਧ ਵਿਕ ਜਵੇ। ਉਹਨਾਂ ਨੇ ਸਾਈ ਨਹੀਂ ਫੜੀ, ਉਹ ਬੰਦੇ ਸਾਈ ਫੜਾਉਂਦੇ ਵੀ ਸਾਈ ਫੜੋ ਸਾਤੇ, ਸਾਡਾ ਹੋ ਗਿਆ ਇਹ, ਸਾਨੂੰ 10 ਦਿਨ ਨਹੀਂ 15 ਦਿਨ ਨੂੰ ਦੇ ਦਿਓ ਕਾਗਜ਼ ਤਿਆਰ ਕਰਕੇ। ਪਰ ਉਹਨਾਂ ਨੇ ਸਾਈ ਨਹੀਂ ਫੜੀ। ਮੈਂ ਉਹਨਾਂ ਦਾ ਦੇਖ ਲਿਆ ਤਾਂ ਗੱਲਾਂ ਜਿਹੀਆਂ ਵਿੱਚ ਵੀ ਇਹ ਵੱਧ ਵੇਚਣ ਨੂੰ ਫਿਰਦੇ ਵਿੱਚ ਕਾਗਜ਼ ਪੱਤਰ ਬਣ ਗਏ।
ਬਾਕੀ ਦੇਖਦੇ ਭਾਈ, ਉਹ ਰਿਸ਼ਤੇਦਾਰ ਵੇਚਿਆ,
ਉਹਦੇ ਬਣੇ ਜਾਣੇ।
ਕਾਗਜ਼ ਪੱਤਰ ਬਣੇ ਬਈ, ਹੈ ਤਾਂ ਕੁਝ ਵੀ ਨਹੀਂ ਹੈਗਾ।
ਕਲੀਅਰ ਲਾਇਸੈਂਸ, ਲੋਨ ਤਾਂ ਉਹਦੇ ਪਰ ਲੋਨ ਕਲੀਅਰ ਹੋਣਾ।
ਕਹਿੰਦੇ ਸਾਡੇ ਕਾਗਜ਼ ਪੱਤਰ ਭਰਾ ਤੇ ਸਾਰਾ ਕੁਝ ਹੋ ਗਿਆ, ਵੀ ਬਸ ਸਾਈਨ ਹੀ ਕਰਾਉਣੇ ਆ ਬੰਦੇ ਦੇ, ਸਾਈਨ ਅਸੀਂ ਕਰਾ ਲਿਆਉਣੇ ਇੱਕ ਅੱਧੇ ਦਿਨ ਚ। ਉਹਦਾ 5 ਕੁ ਦਿਨ ਦੇ ਪ੍ਰੋਸੈਸ ਦੱਸਦੇ ਸਾਰਾ।
ਬਸ।
ਯਾਰ, ਪ੍ਰੋਸੈਸ ਤਾਂ 2 ਦਿਨ ਦਾ ਹੁੰਦਾ ਜੇ ਬੰਦਾ ਕਰਨੇ ਪਰ ਆਵੇ।
ਕਰਨੇ ਪਰ ਆਵੇ।
ਹੁਣ ਤੱਕ ਉਹਨਾਂ ਨੇ ਕਰਿਆ ਹੀ ਨਹੀਂ ਜਦ।
ਉਹ ਫੋਨ ਕਰ ਦਿੰਦੇ ਨਾ।
ਉਹ ਤਾਂ ਹੀ 5 ਦਿਨ ਕਿਹਾ ਉਹਨੇ ਵੀ 2 ਦਿਨ ਚ ਜੇ ਕੰਮ ਨਹੀਂ
ਉਹ ਪਹਿਲ ਇਹਨਾਂ ਦੀ ਹੋਊਗੀ ਯਾਰ।
ਪਹਿਲ ਉਹਨਾਂ ਦਾ ਮੈਨੂੰ ਲੱਗਦੀ ਨਹੀਂ ਪਹਿਲ ਹੋਊਗੀ, ਬਾਕੀ ਟਾਈਮ ਦੱਸੂਗਾ।
ਉੱਪਰ ਸ਼ਨੀ ਐਤਵਾਰ ਵੀ ਵਿੱਚ ਆ ਕੇ ਪੰਮੇ।
ਬੰਦੇ ਹੋਰ ਵੀ ਜਾਂਦੇ ਹੋਣੇ ਆ।
ਹੈਂ?
ਬੰਦੇ ਤਾਂ ਜਾਣੇ ਹੀ ਆ।
ਬੰਦੇ ਤਾਂ ਜਾਂਦੇ ਆ, ਹੁਣ ਬੰਦੇ ਨੇ ਯਾਰ ਜਦ ਤੇਰੇ ਕਾਗਜ਼ ਪੱਤਰ ਤਿਆਰ ਹੋ ਗਏ, ਨਾ ਕਹੇ ਤਾਂ ਮੈਂ 6:30 ਦਿੰਦਾ ਤੈਨੂੰ। ਫਿਰ ਇਹਨੇ ਉੱਧਰ ਹੀ ਦੇਖਣਾ ਜਿਹਦੇ ਵਿੱਚ ਵੱਧ ਪਾਲਣਾ ਹੁੰਦਾ। ਅਗਲੇ ਕਿਹੜੇ ਸਾਈ ਫੜੀ ਉੱਥੇ ਤੇ। 100 ਗੱਲ ਇਹ ਕਹਿਣੀ ਯਾਰ, ਕਾਗਜ਼ ਤੇ ਬਣੇ ਹੈਗੇ ਤਾਂ ਕਰਕੇ ਫਲਾਣਾ ਤੇ ਗੱਲ ਇੱਧਰ ਨੂੰ ਆਉਣ ਜੀ। ਸਮਝਿਆ? ਇਹ ਕੁਛ ਨਹੀਂ ਪਤਾ ਹੈਗਾ।
ਨਾ ਹੈ ਕਿੰਨਾ ਕੁ ਬੜਾ ਛੋਟਾ?
ਰਿਸ਼ਤੇਦਾਰ ਲੈ ਕੇ ਫਿਰ
ਚੱਲ ਲਊਂਗਾ ਤਾਂ ਕੋਈ ਆਪਣਾ ਸਬਸਕ੍ਰਾਈਬਰ ਏ।
ਨਾ ਹੈ ਕਿੰਨਾ ਕੁ?
ਬਕਸਾ ਵੇਚਣਾ, ਬਕਸਾ ਲੈ ਲਿਓ।
ਉਹਨਾਂ ਨੇ ਟਰੈਕਟਰ ਧੋਂਦਾ ਦੇਖਿਆ। ਜਿੱਦਣ ਦਾ ਟਰੈਕਟਰ ਧਵਾਇਆ ਨਾ, ਉੱਥੇ ਵੀਡੀਓ ਬਣੀ ਆ ਵੀ ਟਰੈਕਟਰ ਇਹ ਆਏ ਕਰਕੇ ਸਾਡਾ ਵੇਚਿਆ ਸੀ, ਉੱਥੇ ਰੱਖ ਲਿਆ, ਉਹਦੇ ਕਰਕੇ ਆਏ ਤੇ ਉੱਥੇ ਉਹ।
ਅੱਛਾ।
ਅਸੀਂ ਕਹਿੰਦੇ ਵੀਡੀਓ ਉੱਥੇ ਦੇਖੀ ਤੁਹਾਡੀ ਧੋਂਦਿਆਂ ਦੀ। ਮਹਾ ਤੁਸੀਂ ਆਏ ਕਿਤੇ, ਮਹਾ ਕਹਿੰਦੇ ਰਜਿੰਦਰ ਕਿਹੜੀਆਂ ਗੱਲ ਆਏ ਆ, ਮਹਾ ਤੁਹਾਡੀ ਵੀ ਰਿਸ਼ਤੇਦਾਰੀ ਕਹਿੰਦਾ ਨਹੀਂ ਯਾਰ, ਕਹਿੰਦਾ ਮਾਮਾ ਅਸੀਂ ਤਾਂ ਟਰੈਕਟਰ ਲੈਣ ਆਏ ਆ।
ਬਾਈ ਗਈ ਆ।
ਮੈਂ ਫਿਰ ਤਾਂ ਮਿਲ ਕੇ ਤੁਹਾਨੂੰ ਲੈਣ ਕੇ ਆਏ ਆ। ਵੀ ਜਿੱਕਣਾ ਭਾਈ ਰੱਖਿਆ ਉੱਕਣਾ ਤੁਹਾਨੂੰ ਦਵਾ ਦੇਣਾ ਸੀ।
ਨਾ ਠੀਕ ਆ।
ਨਾ ਹੈ ਕਿੰਨਾ ਕੁ ਬੜਾ ਛੋਟਾ?
ਕਿਆ ਜੀ, ਫਰਕ ਆ ਉਹਦਾ, ਉਹਦੇ ਹੁੱਡਾਂ ਨਾਲ ਆ ਜੀ, ਮਗਰਾੜਾਂ ਤੇ ਚਾਰ ਉਂਗਲਾਂ ਦਾ ਫਰਕ ਪੈਂਦਾ ਇਹਦਾ।
ਜੋੜ ਨਹੀਂ ਹੈਗਾ ਉੱਪਰ।
ਅਸੀਂ ਕਹਿੰਦੇ ਕਾਹਨੂੰ ਬਣਾਉਣਾ ਉਹ?
ਤੰਗ ਹੋ ਜਾਂਦੀ ਇੱਥੇ ਆ ਕੇ।
ਇਹ ਜੋੜ ਵੀ ਹੈ ਤੇ ਇੱਕ ਊਂ ਵੀ ਚੌੜਾ ਹੋਣਾ ਉਹਦੇ ਨਾਲੋਂ।
ਹਾਂ।
ਬਕਸਾ ਮਹਿੰਗਾ ਲਵਾਇਆ ਤਾਂ ਮੈਂ ਬਹੁਤ।
ਦੇਖੋ ਜੀ, ਹੁਣ ਤਾਂ ਚਾਹੇ ਮਹਿੰਗਾ ਸਸਤਾ, ਫਿਰ ਤਾਂ ਚੀਜ਼ ਜਿਹੜੇ ਭਾਅ ਵਿਕਣੀ ਉਹੀ ਭਾਅ ਹੋਣੀ ਆ।
ਲੈ, ਉਹਦੇ ਨਾਲ ਗੱਲ ਹੋਈ ਵੀ ਮੇਰੀ, 6000 ਦਾ ਤਾਂ ਕੱਟਦਾ ਤੇਰਾ ਯਾਰ, ਉਹੀ ਰੱਖ ਜਾ ਕਹਿੰਦਾ। ਮੈਂ ਕਾਹਤੇ ਰੱਖਾਂ ਇੰਨੇ ਦਾ? ਮੈਂ 10,000 ਦਾ ਤਾਂ ਲਾਇਆ ਉਹ।
ਹਾਂ।
ਫਰੇਮਾਂ ਸਾਰਾ ਕੁਛ ਹੈ, ਲਵਾ ਕੇ ਦੇਖੇ ਫਿਰ ਪਤਾ ਲੱਗਦਾ।
ਉਹ ਤਾਂ ਫਿਰ ਹੈਗਾ ਹੀ ਯਾਰ, ਨਵੀਂ
ਸਾਰਾ 1200 ਦੀ ਫਰੇਮ ਬਣਦੀ ਹੈ ਇੱਕ, ਜਿਹੜੀ ਪੌਦੇ ਵਾਲੀ ਲੱਗਦੀ ਆ। ਕਹਿੰਦਾ 6000 ਦਾ ਮੇਰੇ ਕੋਲ ਰੱਖ ਜਾ। ਮੈਂ ਕਿਹਾ 6 ਦਾ ਕਾਹਤੇ ਰੱਖੂੰਗਾ? ਮੈਂ ਕਿਹਾ ਚਲਾਇਆ ਕਿਹੜਾ, 6 ਮਹੀਨੇ ਬਕਸੇ ਨੂੰ ਹੋਏ, 7 ਮਹੀਨੇ ਤੇਰੇ ਕੋਲ ਲੱਗੇ ਹੋਏ ਨੇ। ਕਹਿੰਦਾ ਆਪਣਾ ਭਾਈ ਬਾਹਰ ਵੇਚ ਲੈ।
ਕੋਈ ਦੇਖ ਲੈਂਦੇ ਆ, ਬਾਹਰ ਵੇਚਦਾ ਹੋਇਆ ਬਾਹਰ ਵੇਚ ਦਿੰਦੇ ਆ। ਨਹੀਂ ਫਿਰ ਉਹ ਤਾਂ ਹੈਗਾ ਹੀ ਆ।
ਮੈਂ ਤਾਂ ਕਿਹਾ ਜੇ ਕਿਸੇ ਨੇ ਲੈਣਾ ਨੋਵੋ ਟਰੈਕਟਰ ਹੈਗਾ, ਛਤਰੀ ਲੱਗੀ ਭਾਈ ਲੈ ਲਓ, ਫਰੇਮਾਂ ਫਰੂਮਾਂ ਸਾਰਾ ਕੁਝ ਨਾਲ ਦੇ ਦੇਣਾ ਆਪਾਂ ਨੇ।
ਆਹੋ, ਚਲੋ ਤਾਂ ਠੀਕ ਆ।
ਬਕਸਾ ਬਕਸਾ ਲੱਗਿਆ ਹੋਇਆ।
ਜਿਹੜੀ ਚੀਜ਼ ਆਪਣੇ ਕੰਮੇ ਨਹੀਂ ਆਉਣੀ ਯਾਰ।
ਕਹੀ ਜਾਵੇ ਬਾਈ ਬੇਸਾਂ ਵੀ ਆ, ਡੈਕ ਵੀ, ਉਹ ਚੀਜ਼ ਨਹੀਂ, ਕੱਲਾ
ਬਕਸਾ ਹੈ ਵਿੱਚ, ਰੇਡੂ ਰੂਡੂ ਹੈ ਨਹੀਂ ਕੁਛ।
ਨਾ ਨਾ, ਕੁਛ ਨਹੀਂ ਹੈਗਾ।
ਲੈ ਬਾਹੂ ਤੇਰੇ ਮਾਸੜ।
ਖਾਲੀ ਆ ਬਾਈ ਇੰਨੇ।
ਲੈ ਵਾਹ ਜੀ ਵਾਹ।
6000 ਦੀ ਤਾਂ ਪੇਟੀ ਆ ਜਾਂਦੀ ਬੜੀ ਗੱਲ ਸਾਲੀ, ਉੱਪਰ ਰੱਖ ਲੈਂਦਾ।
ਆਏ ਗੱਲ ਬਣ ਲੱਗੀ ਬਸ ਫਿਰ।
ਵਿੱਚ ਸਮਾਨ
ਲੈ।
ਮਾਸੜ, 35,000 ਦਾ ਸਿਸਟਮ ਲੱਗਿਆ ਤਾ ਉਹ।
ਯਾਰ ਫੇਰ ਨਹੀਂ ਬਾਈ, ਮੈਂ ਇਹ ਕੰਮ ਚੱਕਦਾ ਫਿਰ ਆਪਾਂ ਜਿੱਕਣਾ ਬੰਦਾ ਨੂੰ, ਜੇ ਉਹਨਾਂ ਨੂੰ ਸਮਝ ਹੋਈ ਬਾਈ ਲੈਣੇ ਵਾਲੇ
ਇਹ ਤਾਂ ਉੱਠ ਕੇ ਖੜਾ ਹੋ ਗਿਆ ਵੀ ਕਿਤੇ 6000 ਚ ਸਾਰੇ ਦਾ ਹੀ ਸੌਦਾ ਨਾ ਹੋ ਜਾਵੇ।
35,000 ਦਾ ਲੱਗਿਆ ਤਾ।
ਤਾਰਾਂ ਹੀ ਲਾਉਣੀਆਂ ਉਹਨੂੰ।
ਇੰਨੇ ਚ ਕੌਣ ਦੇ ਦੂ?
45,000 ਰੁਪਇਆ ਥੱਲੇ ਡਾਊਨ ਸੀਲਿੰਗ ਲੱਗਿਆ ਪਤਾ ਉਹਦੇ ਪਰ।
ਹਾਂ।
45,000 ਰੁਪਇਆ ਵਿੱਚੇ ਡਾਊਨ ਸੀਲਿੰਗ, ਵਿੱਚੇ ਉਹ ਸਾਰਾ ਕੁਝ।
ਉਹ ਤਾਂ
ਉਹੀ ਕਹਿੰਦਾ ਅਗਲਾ ਬੱਸ ਦੀ ਜਗ੍ਹਾ ਪੇਟੀ ਨਹੀਂ ਲਊਗਾ ਫਿਰ 6000 ਦੀ।
10,000 ਦਾ ਤਾਂ ਡੈਕ।
ਕਿੱਥੇ ਜਾ ਅਗਲੇ ਲਾਉਣਾ ਹੀ ਤੇ ਉੱਪਰ ਲੱਗਣੇ ਆ।
ਜੇ ਲਾਉਣਾ ਫੇਰ ਪਤਾ ਲੱਗੂਗਾ ਵੀ ਕਿੰਨਾ ਲੱਗਦਾ।
ਕਿੰਨੇ ਚ ਲੱਗਦਾ।
ਉਹ ਕਹਿੰਦਾ ਤਾਂ ਇੱਕ ਬਾਈ ਉਹਦਾ ਤਾਂ ਕਹਿੰਦਾ ਤਾਏ ਆਈਂ ਬਾਹਰ ਨੂੰ, ਕਹਿੰਦਾ ਫਾਲੇ ਲਈ, ਕਹਿੰਦਾ ਫਾਲੇ ਚਾਹੀਦੇ। ਕਹਿੰਦਾ ਅੱਛਾ, ਫਾਲੇ ਦਾ ਪਾ ਲਿਆ, ਕਹਿੰਦਾ ਆ ਕੇ ਲਵਾ ਲਿਆ, ਕਹਿੰਦਾ ਸਿਸਟਮ ਲਵਾਇਆ, ਕਹਿੰਦਾ ਡੈਕ ਹੈ, ਕਹਿੰਦਾ ਕਿੰਨੇ, ਕਹਿੰਦਾ 35,000 ਦਾ, ਕਹਿੰਦਾ ਮੈਂ ਸਾਲੇ ਫਾਲੇ ਹੀ ਲੈ ਸਕਦਾ।
ਭਾਈ ਸੱਚੇ ਉਹ ਮਹਿੰਗਾ ਸਮਾਨ ਇਹ।
ਹਾਂ, 20,000 ਦਾ।
ਨਹੀਂ, ਜਮਾ ਹੀ ਖਾਲੀ ਦੇਣਾ, ਕੁਝ ਵੀ ਨਹੀਂ ਦੇਣਾ।
ਜਮਾ ਹੀ ਖਾਲੀ।
ਸਪੀਕਰ ਦਾ
ਹਰਜੀਤ ਦਾ 20,000।
ਸਪੀਕਰ ਦਾ ਇਹਨੇ ਬਣਾ ਬਕਸਾ, ਉਹ ਚ ਫਿੱਟ ਕਰਾਉਣਾ ਸਪੀਕਰ।
30,000 ਰੁਪਏ ਦਾ ਹਰਜੀਤ ਵਾਲੇ ਟਰੈਕਟਰ ਪਰ ਡੈਕ ਲੱਗਿਆ ਹੋਇਆ। ਜੌਂਡੀਅਰ ਜਿਹੜਾ ਲੈ ਕੇ ਆਂਦਾ ਹੋਇਆ। 16,000 ਰੁਪਏ ਦੀ ਡਾਊਨ ਸੀਲਿੰਗ ਕਰਾਈ ਤੀ, 17,000 ਦੀ।
ਉਹ ਤਾਂ ਫਿਰ ਹੈਗਾ ਹੀ ਯਾਰ।
50,000 ਰੁਪਏ ਲੱਗਿਆ ਵਾ ਉਹਦੇ ਪਰ। ਇਹ ਤਾਂ ਨਾ ਜਦ ਕਰਾਉਂਦੇ ਫਿਰ ਪਤਾ ਲੱਗਦਾ ਵੀ ਕਿਆ
ਹੁਣ ਕੁੱਕੀ ਵਾਲਾ ਕਿੰਨੇ ਦਾ ਲੈ ਕੇ ਆਇਆ ਤਾਂ ਕਾਲਾ ਦੇਖ ਲੈ।
ਪਹਿਲਾਂ ਪੈਰਾਂ ਦੀ ਮਿੱਟੀ ਕੱਢ ਦਿੰਦਾ।
ਹਾਂ, ਆਪਾਂ ਉਈਓ ਕਹਿੰਦੇ ਉਰੇ ਬੈਠੇ, ਪਲਾਈ ਦਾ ਰੇਟ ਬਹੁਤ ਹੋਇਆ ਹੋਇਆ, ਸਾਰੀ ਸਮਾਨ ਮੁੱਲ ਦਾ ਹੀ ਆ ਉਹ।
ਤੂੰ ਦੱਸ ਦਿੰਦੇ, ਇੱਕ ਬੂਟਾ ਖੜਾ ਰੱਖ ਲੈਂਦੇ, ਤੇਰਾ ਪਲਾਈ ਉਹ ਬਣਨੀ ਸੀ, ਕੋਈ ਬਣਨਾ ਤਾਂ।
ਆਪ ਬਣਾ ਲੈਂਦੇ।
ਆਹ ਚੀਜ਼ ਨਹੀਂ ਨਾ ਬਣਨੀ, ਉਹਨੂੰ ਪਾਣੀ ਲੱਗ ਗਿਆ, ਖਤਮ ਨਹੀਂ ਹੋਣਾ ਉਹਨੇ। ਬਕਸਾ ਮੈਂ ਐਂ ਧੋਈ ਜਾਂਦਾ ਤਾ।
ਉਹ ਸੈਮ ਜਿਹਾ ਖਜੂਰਾਂ ਚੜਾਤੀਆਂ ਤੇ ਉੱਤੇ ਪਪੂਲਰ ਸਾਹਿਬ
ਹੋਇਆ ਜੀ ਪਿਆ, ਜਿੱਦਣ ਖੋਲਿਆ, ਕੁਛ ਨਹੀਂ ਹੋਇਆ ਵਾ ਉਹਨੂੰ।
ਉਹਨੂੰ ਕਿਆ ਹੋਣਾ ਭਰਨਾ, ਉੱਥੇ ਤਾਂ ਪਾਣੀ ਲੱਗਣ ਦਾ ਉੱਪਰ ਬੰਦ ਅੰਦਰ।
ਨਾ ਹੈ ਵਧੀਆ।
ਚੱਲ ਦੇਖ ਲਾਂਗੇ ਭਾਈ, ਜੇ ਰਿਸ਼ਤੇਦਾਰਾਂ ਲੈਣਾ ਹੋਇਆ ਤਾਂ ਉਹਨਾਂ ਨੂੰ ਅੱਛਾ।
6000 ਦਾ ਕੱਟਿਆ ਪਿਆ ਉਹਨੇ। 6000 ਦਾ ਕਹਿੰਦਾ ਮੇਰਾ ਏ।
ਜੇ ਉੱਪਰ ਚਲੇ ਗਿਆ ਤਾਂ ਵੇਚ ਦੇਣਾ, ਨਹੀਂ 6000
ਕਹਿੰਦਾ ਆਪਣਾ ਵੇਚ ਲੈ, ਕਹਿੰਦਾ ਨਹੀਂ ਮੇਰੀ ਦੁਕਾਨ ਪਰ ਰੱਖ ਜੀ ਬਸ, ਜਿੱਦਣ ਦਾ ਲਵਾਉਣ ਆਉਣਾ।
ਠੀਕ ਆ। ਜਾਂ ਵਿਕਿਆ ਨਾ, ਇੱਕ ਮੇਰੇ ਕੋਲ ਬਕਸਾ ਪਿਆ, ਉਹ ਆਪਾਂ ਨੇ ਗੈਲ ਦੇਣਾ।
ਜਗ੍ਹਾ ਖਾਲੀ ਕਰਨੀ ਆ।
ਜਗ੍ਹਾ ਖਾਲੀ ਕਰਨੀ, ਸਣੇ ਸਪੀਕਰ ਦੇਣਾ, ਵਿੱਚ ਸਪੀਕਰ ਦੋ ਲੱਗੇ ਵੇ ਆ।
ਵਿਕਿਆ, ਵਿਕਿਆ ਨਹੀਂ, ਮੈਂ ਮਹੀਨੇ ਬੁਲਾਇਆ ਨਾ।
ਹਾਂ, ਚੱਲ ਤੈਨੂੰ ਦੇ ਸਣੇ ਬਕਸੇ ਆ ਵਿੱਚ ਲੱਗੇ।
ਕੰਮ ਕਰ ਦੇਣਾ।
ਉਹੀ ਆ ਜਿਹੜਾ ਪਲਾਈ ਜੀ ਵਾਲਾ।
ਹਾਂ, ਪਲਾਈ ਵਾਲਾ।
ਸਾਂਭੇ ਪਈ ਆ ਹਲੇ।
ਕਹਿੰਦਾ ਪਲਾਈ ਦਾ ਯਾਰ ਦੱਸ।
ਉਸੇ ਕੋਲ ਚਲੇ ਜਾਊ।
ਚੁਬਾਰੇ ਤੇ ਪਿਆ, ਜੱਦਾ ਹੀ ਉੱਕਣੇ ਪਿਆ ਉਹ।
ਉੱਪਰ ਪਿਆ।
ਨਾ ਠੀਕ ਹੈ।
ਉਹ ਤਾਂ ਸਪੀਕਰ ਤਾਂ ਖਰਾਬ ਹੋ ਗਏ ਹੋਣੇ ਉਹਦੇ।
ਨਹੀਂ, ਆਈ ਖਰਾਬ ਹੋ ਗਿਆ, ਪਾਣੀ ਲੱਗਿਆ।
ਸੁੱਕ ਜਾਂਦੇ ਆ।
ਨਹੀਂ,
ਇਹ ਨਹੀਂ ਪਤਾ ਹੁਣ ਸੁੱਕੇ ਗਿੱਲੇ ਆਂਦਾ ਮੈਂ।
ਡੈਕ ਸਾਡੇ ਪੱਪੇ ਆਉਣਾ ਕੋਈ ਲਾ ਲਈ ਚੱਕ ਕੇ।
ਡੈਕ ਵੀ ਪਈ ਆ, ਵੇਚਤੀ, ਪਤਾ ਨਹੀਂ ਪਈ ਯਾਰ, ਉਹ ਟੇਪ ਰੀਲ ਵਾਲੀ ਆ, ਉਹ ਦੂਈ ਨਹੀਂ ਹੈਗੀ।
ਪਏ ਸਾਡੇ।
ਰੀਲ ਵਾਲੀ ਆ ਉਹ।
ਦੂਈ ਆ ਸੱਚਾ ਵਾਲੀ।
ਟੇਪ ਸਾਡੇ ਤੇ ਚੱਕ।
ਸਾਡੇ ਕੋਲ ਪਈ ਟੇਪ।
ਦੋ ਪਈਆਂ ਹੋਣੀਆਂ, ਇੱਕ ਦੋ।
ਲਾ ਲਈ ਭਾਈ।
ਡੈਕ ਤਾਂ ਲਾਉਣਾ ਪੈਣਾ 10-15 ਦਿਨ ਚ।
ਉਹ ਮਾਸੜ ਨੇ ਪਿੱਛੇ 6000 ਦੇ ਸਾਰਾ ਕੁਝ ਕਰਤਾ।
ਮੈਂ ਵਿੱਚੇ ਦੇਣੇ ਬਕਸੇ, ਲੈ ਭਾਈ।
ਮੇਰੀ ਗੱਲ ਸੁਣ ਮਾਸੜ, 12 ਇੰਚੀ ਬੂਫਰਾਂ ਦੀ ਪੇਟੀ ਦਾ ਰੇਟ ਪਤਾ ਕਰਕੇ ਦੇਖੀ ਕਿਸੇ ਤੇ।
ਉਹਨੇ ਕਿਆ ਲਾਉਣੇ, ਉਹਨੇ ਕਿਆ ਪਤਾ, ਸਾਨੂੰ ਕਿਆ ਪਤਾ ਯਾਰ, ਦੱਸ ਹੈ।
ਦੱਸ, ਉਹੀ ਤਾਂ ਗੱਲਾਂ ਮਾਰੀ ਜਾਂਦਾ।
5000 ਦੀ ਪੇਟੀ ਬਣਾਉਂਦਾ ਅਗਲਾ ਚੰਗੀ।
ਜੇ ਸਾਨੂੰ ਇਹ ਬੂਫਰਾਂ ਦਾ ਤੇਰੇ ਪਤਾ ਹੁੰਦਾ।
ਭਾਈ, ਸਾਡੇ ਵਾਲੇ ਪਤਾ 1500 ਰੁਪਏ ਦਾ ਡੈਕ ਲੱਗਿਆ ਵਾ। ਬਸ।
ਤੁਸੀਂ ਤਾਂ ਸਾਲੇ 1500 ਲਾਏ ਦਿੱਤਾ ਸੀ, ਗਲੀਸ ਦੇ ਡੱਬੇ 'ਚ ਵਜਾਈਏ।
ਹਾਂ।
ਸਪੀਕਰ ਸਾਹਮਣੇ ਤਾਰਾਂ ਪਾਉਣੀਆਂ, ਮਰੋੜੀ ਦੇਣੀ ਪਲਾਸ ਨਾਲ, ਉਹੀ ਵੱਜਦਾ ਤਾ।
ਉਹੀ ਗੀਤ
ਲਾਈ ਜਾਓ ਪੈਸੇ ਜਿਹੜੇ ਲਾਉਣੇ ਤੁਸੀਂ।
ਹਾਂ।
ਨਾਲੇ ਆਵਾਜ਼ ਚੰਗੀ ਤਰ੍ਹਾਂ ਸਮਝ ਆਉਂਦੀ।
ਨਾਲੇ ਐ ਸਾਰੀ ਕੱਲੀ ਕੱਲੀ ਬਾਤ ਸਮਝ
35,000 ਲਾ ਕੇ ਆਵਾਜ਼ ਵੀ ਨੀ ਸਮਝ ਆਉਂਦੀ।
ਉਹ ਨਾ ਕਰੋ ਯਾਰ, JBL ਦੇ ਉਹ ਆਉਂਦੇ ਆ, ਉਹਦੇ ਬੂਟ ਵਾਲਿਆਂ ਦੇ। 15,000 ਦਾ ਬੜਾ ਸਪੀਕਰ ਆਉਂਦਾ, ਟਰੈਕਟਰ 'ਤੇ ਵੈਲਡਿੰਗ ਕਰਾ, ਵਿੱਚ ਸਪੀਕਰ ਰੱਖ, ਆਪਣਾ ਫੋਨ ਪਤੇ ਲਾ ਲਾ। ਸਾਰੀ ਦਿਹਾੜੀ ਕੱਢਦਾ ਉਹ ਬੈਟਰੀ ਉਹਦੀ।
ਉਹ ਠੀਕ ਆ ਫਿਰ ਹੋਰ।
ਕੋਈ ਲੋੜ ਨਹੀਂ ਇਹ ਗਾਣੇ ਸੁਣਨੇ।
ਯਾਰ, ਇੰਨੇ ਪੈਸੇ ਲਾਉਣ ਨਾਲ ਤੇ ਜੇ 5-4 ਦਿਨ ਉਹੀ ਰੈਸਲ ਮਾਰ ਲਵੇ, ਗੀਤ ਸਿੱਖ ਲਵੇ ਕੱਲੇ ਕੱਲੇ ਇੱਕ ਦੋ।
ਆਪੇ ਗਾਈ ਜਾਓ ਬੈਠੇ।
ਆਪੇ ਗਾਈ।
ਇਹ ਵੀ ਗੱਲ ਠੀਕ ਹੈ।
ਉਹ ਹੋਰ ਨੂੰ ਸੁਣਾਉਣ
ਹੋਰ ਵੀ ਹੈ ਨਾ ਹੁਣ।
ਹੁਣ ਜਿਹਨੇ ਗਾਣਾ ਸਿੱਖਿਆ ਹੋਊਗਾ, ਉਹਨੂੰ ਫੜ ਕੇ ਨਾਲੇ ਆਪੇ ਕਹਿੰਦਾ ਚੱਲ ਮੇਰੇ ਨਾਲ।
ਚੱਲ ਉਹ ਤਾਂ ਵਧੀਆ।
ਇੱਕ ਹੋਰ ਪੰਗਾ ਲਾਉਣਾ ਪੈਣਾ ਹੁਣ, ਚੰਗਾ ਨਹੀਂ ਲੱਗਦਾ ਹੈਗਾ।
ਘੋਟਾ ਜਿਹਾ ਲੱਗੀ ਜਾਂਦਾ ਹੁਣ ਕਹਿੰਦਾ।
ਉਹ ਵੀ ਤਾਂ ਮੈਂ ਕਹਿੰਦਾ ਹੁਣ ਇੰਨੇ ਪੈਸੇ ਲੱਗੇ ਵੀ ਡੈਕ ਤਾਂ ਲਾਉਣਾ ਪੈਣਾ।
ਟਰੈਕਟਰ ਐ ਚੱਲਦਾ, ਟਰੈਕਟਰ ਜਿਹੋ ਜਿਹਾ ਮਰਜ਼ੀ ਹੈ, ਜਦ ਤੱਕ ਗਾਣਾ ਵੱਜਦਾ ਟਰੈਕਟਰ ਨਾ ਵਜੇ ਤਾਂ ਸਵਾਦ ਨਹੀਂ ਆਉਣਾ ਟਰੈਕਟਰ।
ਚੱਲੇ ਆ ਟਰੈਕਟਰ ਤਾਂ।
ਮੈਂ ਉਹੀ ਕਿਹਾ, ਉਹਦੇ ਬਿਨਾਂ ਟੌਰ ਨਹੀਂ ਹੈਗੀ।
ਕਰ ਲਈ ਡਾਊਨ।
ਡਾਊਨ ਸੀਲਿੰਗ ਸਭ ਕੁਝ ਕਰਾਉਣਾ।
ਚੱਲੂਗਾ ਹੁਣ ਤਾਂ। LED ਦੀ ਵੀ।
LED ਵੀ ਲਾਉਣੀ ਆ, ਫੋਟੋ ਵੀ ਚੇਂਜ ਕਰਨੀ ਆ।
ਸਾਰਾ ਕੁਝ ਚੇਂਜ ਕਰਾ ਦੇਣਾ।
ਨਾ ਠੀਕ ਆ।
ਚਾਹੀਦਾ।
ਚਾਹੀਦਾ।
ਨਾਲੇ ਇੱਕ ਉਦਘਾਟਨ ਵੀ ਕਰ ਦੇਣਾ ਪਰਸੋਂ ਚੌਥੇ ਨੂੰ ਮੋਟਰ ਦਾ, ਮਲਕੀਤ ਬਾਈ ਵਾਲੀ ਦਾ।
ਇੱਥੇ?
ਹਾਂ।
ਹੋ ਗਿਆ ਠੇਕਾ ਕਿਸੇ ਦਾ ਨਹੀਂ? ਸੁੱਖਾ ਕਹਿੰਦਾ ਕੱਲ੍ਹ।
ਸੁੱਖਾ ਨੂੰ ਬੁਲਾਇਆ ਤਾਂ।
ਬਸ ਇੱਕ ਅੱਧੇ ਦਿਨ ਨੂੰ।
ਸੁੱਖੇ ਨੂੰ ਬੁਲਾਇਆ ਤਾਂ, ਪਤਾ ਨਹੀਂ ਆਇਆ ਵੀ ਨਹੀਂ ਭਾਈ।
ਹਾਂ, ਟੈਸਟਿੰਗ ਕਿੱਦਾਂ ਰਹੀ ਕੱਲ੍ਹ ਫਿਰ?
ਕਾਹਦੀ?
ਜਿਵੇਂ ਜਾਨ ਮਾਲ ਦੀ ਮੋਟਰ ਵੱਜਦੀ ਆ।
Test drive.
ਉਹ ਨਾਲੇ ਜਿਹੜੀ ਪਿੱਛੇ ਫੋਟੋ ਲਾਉਣੀ ਹੈ ਨਾ ਹੁਣ ਤਾਂ, ਉਹ ਪਹਿਲਾਂ ਕਹਿ ਦੀਂ ਵੀ ਫੋਟੋ ਦੇ ਬੈਕ ਸਾਈਡ ਤੇ ਲਾਈਟ ਬਲਣੀ ਚਾਹੀਦੀ ਆ।
ਉਹ ਗੱਬੇ ਲਾਉਣੀ ਜਿਹੜੀ, ਉਹ ਚ ਵੀ ਬਲਦੀ।
ਪਿੱਛੇ ਤੇ ਲਾਈਟ ਬਲੇ ਤਾਂ ਕਿ ਉਹ ਦੂਰ ਤੇ ਚਮਕੇ। ਪਿਛਲੀ ਵਾਰ ਕੰਮ ਹੋਇਆ, ਪਿਛਲੀ ਵਾਰ ਨਹੀਂ ਕੰਮ ਕਰਿਆ ਉਹਨੇ।
ਬਾਹਰ ਕਰਕੇ ਨਿਕਲੂਗੀ। ਫੋਟੋ ਇੰਨੀ ਅੰਦਰ ਲੱਗੂਗੀ।
ਹੈਲੋ।
ਓ ਯਾਰ, ਪਰ ਸਭ ਕੁਝ ਕਰਦਾ।
ਨਾ, ਹੋ ਤਾਂ ਸਭ ਕੁਝ ਜਾਂਦਾ।
ਐਡਾ ਉਹ ਨਹੀਂ ਹੁੰਦਾ ਜਿਹੜਾ ਹੁੰਦਾ ਪੇਪਰ ਪ੍ਰਿੰਟ ਕੱਢਣਾ, ਉਹ ਜਿਵੇਂ ਹੋਣਾ।
ਕਿਆ?
ਹਾਂ, Test Drive ਵਧੀਆ ਰਹੀ ਕੱਲ੍ਹ, ਚਲਾ ਕੇ ਦੇਖਿਆ ਫਿਰ?
ਮੈਂ ਕਹਿੰਦਾ ਕਾਰ ਚਲਾਈ ਹੈ, ਟਰੈਕਟਰ ਚਲਾ ਲਿਆ।
ਹਾਂ।
ਕਿਆ ਹੋ ਗਿਆ?
ਐਨ ਓਕੇ।
ਉਹ ਬਹੁਤ ਵਧੀਆ ਚਲਾਈ ਹੈ।
ਚਲਾ ਲਈ ਕੋਈ ਨਾ,
ਮੈਂ ਤਾਂ ਚਲਾ ਕੇ ਦੇਖਣਾ, ਮੈਂ ਵੀ ਦੇਖੂੰਗਾ ਕਿੱਦਾਂ ਜਿੱਦਾਂ ਫੇਰ ਕੱਢਿਆ।
ਦੇਖ
ਭਾਈ, ਸਾਡੀ Test Drive ਰਹਿੰਦੀ ਆ।
ਕੱਲ੍ਹ ਨੂੰ ਲੈ ਜੂੰਗੇ।
ਕਰ ਲਈ ਚੈੱਕ, ਮਾਥੜ ਨੂੰ ਬਿਠਾਣਾ।
ਹਾਂ, ਆਪਾਂ ਰਹਿੰਦੇ ਬਾਈ, ਕੋਈ
ਰਹਿੰਦੇ ਹਲੇ।
ਅੱਜ ਬਿਠਾ ਦਿੰਦੇ ਨਹੀਂ, ਅੱਜ ਇਹਨਾਂ ਨੂੰ ਠੰਡੇ ਜਿਹੇ ਹੁਣ ਕੰਮ ਜਾਂ ਨਿਬੇੜ ਲਾ ਤੂੰ।
ਕੱਢ ਲਓ ਟਰੈਕਟਰ, ਚਲਾ ਲਓ।
ਸ਼ਾਮ
ਨਾ ਕੋਈ ਨਹੀਂ, ਨਾਲੇ ਕਹਿੰਦਾ ਰੇਹ ਪਾਉਣ ਜਾਣਾ, ਮੈਂ ਕਿਹਾ ਫੋਨ ਆਊਗਾ, ਕਰਿਆ ਹੈ ਨਹੀਂ।
ਸਵੇਰੇ ਸਾਜਰੇ ਬਾਪੂ ਕਹਿੰਦਾ ਪਾਉਣਾ।
ਅੱਜ ਪਾ ਕੇ ਨਹੀਂ ਆਏ ਫਿਰ? ਚੱਲ ਕੱਲ੍ਹ ਨੂੰ ਦੇਖਾਂਗੇ ਫਿਰ।
ਬਾਕੀ ਤੈਨੂੰ ਕੱਲ੍ਹ ਨੂੰ ਝੁੱਟੀ ਦਿਖਾਵਾਂਗੇ, ਦੱਸੀਂ ਵੀ ਕਿਆ ਕਸਰ ਆ ਹੁਣ।
ਕਾਹਦੀ?
ਜੀਰੀ ਦੀ।
ਨਾ, ਜੀਰੀ ਦੀ ਤਾਂ ਕੋਈ ਕਸਰ ਨਹੀਂ, 460 ਭੱਜਦੀ ਉਹ ਬਹੁਤ।
ਬਹੁਤ ਸਪੀਡ ਆ ਭੱਜਦੀ, ਇੱਥੇ ਬੂਝਾ ਆ ਗਿਆ। ਦਿਖਣੇ ਤੇ ਹਟ ਗਿਆ ਪਾਣੀ ਪੂਣੀ ਥੱਲੇ।
ਆਏ ਬੂਝਾ।
ਮੈਂ ਹੁਣ ਤੇਰੇ ਕਹੇ ਤੇ ਪਟਾਕੋ ਪਾਉਣੀ ਨਹੀਂ ਹੈਗੀ, ਜੇ ਕਰਨੀ ਆ ਮੈਂ ਪਾ ਦਿੰਦਾ ਕੱਲ੍ਹ ਨੂੰ, ਦੇਖ ਲੈ।
ਹੈਂ?
ਤੂੰ ਕਹਿੰਦਾ ਵੀ ਲੇਟ ਪਾਈਂ।
ਹਜੇ ਹੋਰ ਰੁਕ ਜਾ 10-15 ਦਿਨ।
ਕੱਲ੍ਹ ਪਰਸੋਂ ਨੂੰ ਮਹੀਨੇ ਦੀ ਹੋਣੀ ਹਲੇ ਉਹ। ਕੱਲ੍ਹ ਨੂੰ ਰੇਹ ਪੂਰਾ ਕਰ ਦੇਣਾ ਬਸ।
ਹਾਂ, ਰੇਹ 32-33 ਦਿਨ ਚ ਮੈਂ ਵੀ ਕਰ ਦੇਣਾ।
ਜੇ ਪਾਉਣੀ ਪੈ ਗਈ 40 ਦਿਨ ਦੇ 5-10 ਕਿਲੋ ਕਿਲੋ ਪਾ ਦੇ।
ਹਾਂ, 10 ਕਿਲੋ ਯੂਰੀਆ।
10 ਕਿਲੋ ਯੂਰੀਆ ਪਾ ਦੂੰਗੇ ਫਿਰ। ਹੁਣ ਰੇਹ ਦਾ ਕੱਲ੍ਹ ਨੂੰ ਪੂਰਾ ਕਰਦੇ।
ਰੇਹ ਪੂਰਾ ਕਰਦੇ ਕੱਲ੍ਹ ਨੂੰ।
ਚਾਰ ਥੈਲੇ ਪਾਉਣੇ।
ਮੈਂ ਦੇਖਿਆ ਹੁਣ ਮੇਰੇ ਜੀਰੀ ਆ ਭੱਜੀ ਜਾਂਦੀ ਆ।
ਮੈਂ ਦੇਖੀ ਤੇਰੀ।
ਹਾਂ।
ਕੱਲ੍ਹ ਨੂੰ ਕਰਦਾ ਵੀ ਪੂਰਾ ਹੁਣ।
ਨਾ ਨਾ, ਕਰਦੇ ਰੇਹ ਕੱਲ੍ਹ ਨੂੰ ਪੂਰਾ।
ਹੋਰ ਕਿਆ। ਚੱਲੀਏ ਬਾਈ।
ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਾਰ। ਸਤਿ ਸ੍ਰੀ ਅਕਾਲ ਜੀ।